Waheguru ji, Waheguru ji, Waheguru ji. ਲਓ ਜੀ, ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਇਹ ਬਹੁਤ ਸੋਹਣੀ, ਬਹੁਤ ਖੂਬਸੂਰਤ ਵਾਦੀ ਤੋਂ ਆਪਾਂ ਕੱਲ੍ਹ ਆਏ ਸੀਗੇ ਚੂੜਧਾਰ ਟਰੈਕ ਕਰਕੇ ਤੇ ਰਾਤ ਇਸ ਕੈਂਪਿੰਗ ਸਾਈਟ ਤੇ ਰੁਕੇ ਸੀਗੇ ਨਰੇਸ਼ ਕੋਲ। ਕਮਾਲ ਦੀ ਜਗ੍ਹਾ ਇਹ, ਮਿੰਨੀ ਸੋਨਮਾਰਗ, ਮਿੰਨੀ ਗੁਲਮਾਰਗ ਕਹਿ ਲਓ ਚਾਹੇ, ਤੇ ਪਹਿਲਗਾਮ ਕਹਿ ਸਕਦੇ ਆਪਾਂ ਇਹਨੂੰ। ਕਮਾਲ ਦੀ ਥਾਂ ਇਹ, ਬੜੀ ਸੋਹਣੀ ਹੈ। ਹੁਣ ਇੱਧਰ ਟੂਟੀ ਲੱਗੀ ਹੋਈ ਹੈ ਇੱਕ, ਬਰੱਸ਼ ਬਰੁਸ਼ ਕਰਦੇ ਆਪਾਂ ਉਰੇ। ਤੇ ਇੱਧਰਲੇ ਪਾਸੇ ਕੈਂਪਿੰਗ ਦੀ ਥਾਂ ਬਣੀ ਹੋਈ ਹੈ, ਟੈਂਟ ਲੱਗੇ ਹੋਏ ਆ, ਚਾਰ ਦੀਵਾਰੀ ਕਰੀ ਹੋਈ ਹੈ। ਦੇਖੋ, ਕਈ ਵਾਰੀ ਜਾਨਵਰ ਜੁਨਵਰ ਆ ਜਾਂਦੇ ਆ ਨਾ, ਤਾਂ ਕਰਕੇ ਜਾਲ ਲਾਇਆ ਹੋਇਆ ਸਾਰੇ ਪਾਸੇ। ਤੇ ਉਹ ਉਧਰਲੇ ਪਾਸੇ ਨੀਲੇ ਨੀਲੇ ਜਿਹੇ ਵਾਸ਼ਰੂਮ ਵੀ ਬਣਾਏ ਹੋਏ ਆ। ਠੀਕ ਹੈ ਜੀ, ਵਾਸ਼ਰੂਮ ਦੀ ਸੁਵਿਧਾ ਸਿਰਫ ਇਸੇ ਕੈਂਪਿੰਗ ਸਾਈਟ ਤੇ ਆ, ਹੋਰ ਕਿਤੇ ਨਹੀਂ ਹੈਗੀ ਵਾਸ਼ਰੂਮ। ਤੇ ਕੁਛ ਕੁ ਬੰਦਿਆਂ ਨੇ ਉਹ ਉਧਰਲੇ ਪਾਸੇ ਵੀ ਟੈਂਟ ਲਾਏ ਹੋਏ ਆ ਖੁੱਲੇ 'ਚ, ਅੱਗ ਬਾਲੀ ਬੈਠੇ ਆ, ਧੂੰਆਂ ਉੱਡ ਰਿਹਾ ਏ। ਰਾਤ ਨੀਂਦ ਬਹੁਤ ਸੋਹਣੀ ਆਈ ਯਾਰ ਉਰੇ, ਥੱਕੇ ਹੋਏ ਸੀ ਕਿ ਨੀਂਦ ਤਾਂ ਆਉਣੀ ਹੋ ਸੀਗੀ, ਰੋਟੀ ਰੋਟੀ ਖਾ ਕੇ ਸੌਂ ਗਿਆ ਸੀਗਾ ਮੈਂ ਤਾਂ। ਇੱਧਰਲੇ ਪਾਸੇ ਇਹਨਾਂ ਦੇ ਪਸ਼ੂ ਹੈਗੇ, ਚਰਨ ਲੱਗੇ ਹੋਏ ਆ, ਚਾਰਾਗਾਹ ਬਣੀ ਹੋਈ ਹੈ ਤੇ ਘਾਹ ਦੇ ਮੈਦਾਨ ਹੈ ਇਹ ਬਹੁਤ ਖੁੱਲੇ ਡੁੱਲੇ। ਸੋਹਣੀ ਗੱਲਬਾਤ ਉਰੇ ਦੀ। ਸਨਰਾਈਜ਼ ਬੜਾ ਸੋਹਣਾ ਲੱਗਦਾ ਯਾਰ ਇਹਨਾਂ ਥਾਵਾਂ ਤੇ ਨਾ, ਸ਼ਾਂਤੀ ਹੈ, ਸਕੂਨ ਹੈ। ਉਹ ਉਧਰ ਮਿੱਠਾ ਮਿੱਠਾ ਜਿਹਾ ਇੱਕ ਸਪੀਕਰ ਵੱਜ ਰਿਹਾ ਹੈ, ਕਮਾਲ ਦਾ ਐਕਸਪੀਰੀਅੰਸ ਹੈ ਇਹ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ 'ਚ। ਇਸ ਟਾਈਮ ਅਸੀਂ ਚੂੜਧਾਰ ਪੀਕ ਉਤਰ ਕੇ ਆਏ ਹਾਂ, ਟਰੈਕ ਕਰਕੇ ਆਏ ਹਾਂ, ਕੱਲ੍ਹ ਕਰਿਆ ਸੀਗਾ ਤੇ ਰਾਤ ਆਪਾਂ ਇਸ ਕੈਂਪਿੰਗ ਸਾਈਟ 'ਚ ਰੁਕੇ ਸੀਗੇ। ਬਹੁਤ ਸੋਹਣੀ, ਬਹੁਤ ਸੋਹਣੀ ਜਗ੍ਹਾ ਇਹ ਯਾਰ। ਤੇ ਅੱਜ ਆਪਾਂ ਬਸ ਨੀਚੇ ਉਤਰ ਜਾਂਗੇ, ਸਾਡਾ ਵਾਪਸੀ ਦਾ ਸਫ਼ਰ ਹੈ, ਗੱਡੀ ਤੱਕ ਪਹੁੰਚਦੇ ਹੋ ਜਾਂਗੇ ਅੱਜ ਆਪਾਂ। ਹਰਪ੍ਰੀਤ ਇੱਧਰ ਬਰਸ਼ ਕਰਨ ਲੱਗੀ ਹੋਈ ਹੈ। ਠੀਕ ਹੈ ਜੀ। ਆਹ ਕਾਂ ਬਹੁਤ ਬੜੇ ਬੜੇ ਔਰ ਜੰਗਲੀ ਕਾਂ ਹੈ। ਤੇ ਕੈਂਪਿੰਗ ਸਾਈਟ ਤੁਸੀਂ ਦੇਖ ਹੀ ਲਈ ਹੋਣੀ, ਇੱਕ ਵਾਰੀ ਮੈਂ ਤੁਹਾਨੂੰ ਦੁਬਾਰੇ ਦਿਖਾ ਦਵਾਂ ਕੈਂਪਿੰਗ ਸਾਈਟ ਜਿੱਥੇ ਆਪਾਂ ਰੁਕੇ ਸੀਗੇ। ਹਾਂਜੀ, ਇਹ ਸੀਗੀ ਸਾਡੀ ਕੈਂਪਿੰਗ ਸਾਈਟ। ਇੱਧਰ ਬਾਈ ਨਰੇਸ਼ ਦੀ ਦੁਕਾਨ ਬਣੀ ਹੋਈ ਆ, ਚੁੱਲ੍ਹਾ ਚੌਕਾ ਇੱਧਰਲੇ ਪਾਸੇ ਆ, ਉਰੇ ਹੀ ਰੋਟੀਆਂ ਪਕਾਉਂਦੇ ਆ। ਤੇ ਆਹ ਸੌਣ ਨੂੰ ਜਗ੍ਹਾ ਬਣਾਈ ਹੋਈ ਆ ਇਹਨਾਂ ਨੇ, ਹਨਾ ਜੀ। ਤੇ ਇੱਧਰਲੇ ਪਾਸੇ ਪਏ ਆ ਸਾਡੇ ਬੈਗ ਤੇ ਉਹ ਉੱਧਰਲੇ ਪਾਸੇ ਪਏ ਆ ਜੀ ਰਜਾਈਆਂ, ਕੰਬਲ। ਠੀਕ ਆ ਬਾਈ।
ਕੈਸਾ ਤੇਰਾ ਐਕਸਪੀਰੀਅੰਸ ਰਿਹਾ, ਮੈਨੂੰ ਦੱਸ।
ਬਹੁਤ ਵਧੀਆ। ਹੁਣ ਇਹਨੇ ਉਹਦੇ ਚ ਅਸੀਂ ਬ੍ਰਸ਼ ਕਰਿਆ, ਮੂੰਹ ਧੋਇਆ।
ਇਹ ਪਾਣੀ ਜਿਹੜਾ ਚੱਲ ਰਿਹਾ ਨਾ, ਚਿਲਡ ਪਾਣੀ ਹੈ, ਇਹ ਬਰਫਾਂ ਦਾ ਪਾਣੀ ਖੁਰ ਖੁਰ ਕੇ ਆ ਰਿਹਾ ਹੈ, ਹੱਥ ਸੁੰਨ ਕਰ ਦਿੰਦਾ ਏ। ਰਾਤ ਸਾਨੂੰ ਪਾਲਾ ਲੱਗਿਆ, ਰਾਤ ਬਹੁਤ ਠੰਡ ਸੀਗੀ। ਹੁਣ ਆਪਾਂ ਠੀਕ ਆ, ਮਤਲਬ ਧੁੱਪ 'ਚ ਬੈਠੇ ਆ। ਹੁਣ ਜੈਕਟਾਂ ਜੁਕਟਾਂ ਤਾਰੀਆਂ ਹੋਈਆਂ ਏ। ਆਪਣੇ ਕੋਲ ਹਲੇ ਥੋੜਾ ਜਿਹਾ ਸਮਾਂ ਪਿਆ ਏ ਤੇ ਮੈਂ ਸੋਚਿਆ ਵੀ ਚਲੋ ਆਲਾ ਆਲਾ ਦੁਆਲਾ ਜਿਹਾ ਦੇਖ ਲਈਏ ਆਪਾਂ। ਤੇ ਮੈਂ ਘੁੰਮਣ ਫਿਰਨ ਆਇਆ ਇਧਰਲੇ ਪਾਸੇ। ਇਧਰਲੇ ਪਾਸੇ ਆ ਕੇ ਕੀ ਦੇਖਦਾ, ਇਹ ਬੜੇ ਬੜੇ ਪੱਥਰ ਪਏ ਆ। ਇੱਕ ਉਹ ਬੜੀ ਚਟਾਨ ਬਣੀ ਹੋਈ ਹੈ, ਉਰੇ ਟੋਬਾ ਜਿਹਾ ਬਣਾਇਆ ਹੋਇਆ ਇਹਨਾਂ ਨੇ, ਪਾਣੀ ਇਕੱਠਾ ਕੀਤਾ ਹੋਇਆ ਜਾਨਵਰਾਂ ਦੇ ਪਾਣੀ ਪੂਣੀ ਪੀਣ ਵਾਸਤੇ। ਗਾਂ ਮੱਝਾਂ ਰੱਖੀਆਂ ਹੋਈਆਂ ਇਹਨਾਂ ਨੇ। ਇਸ ਟਾਈਮ ਆਪਾਂ ਕਰਨ ਲੱਗੇ ਹਾਂ ਆਪਣਾ ਬ੍ਰੇਕਫਾਸਟ, ਪਰੌਂਠਿਆਂ ਦੇ ਨਾਲ ਅਚਾਰ। ਤੇ ਉਹ ਸਾਡੇ ਨਾਲ ਬਾਬਾ ਆਇਆ ਹੋਇਆ, ਉਹਦੇ ਵਾਸਤੇ ਵੀ ਆਪਾਂ ਪਰੌਂਠੇ ਕਰਾਏ ਆ। ਤੋ ਨਾਸ਼ਤਾ ਕਰਕੇ ਆਪਾਂ ਫਿਰ ਉਹਦੇ ਤੋਂ ਨਿਕਲਾਂਗੇ, ਠੀਕ ਆ। ਹਮ। ਇਹ ਮਾਹੌਲ 'ਚ ਵੀ ਦੇਖ ਲਓ ਨਾਸ਼ਤਾ ਕਰਨਾ ਯਾਰ, ਖੁਸ਼ਨਸੀਬੀ ਹੈ ਸਾਡੀ ਕਿ ਨਹੀਂ?
ਹਮ ਕਰਵਾ
ਬੜਾ ਸੋਹਣਾ ਐਕਸਪੀਰੀਅੰਸ ਸੀਗਾ ਉਰੇ ਆਪਾਂ ਰਾਤ ਰਹੇ, ਹਨਾ।
ਬੜਾ ਵਧੀਆ ਐਕਸਪੀਰੀਅੰਸ ਦਾ ਪਤਾ ਇਹੋ ਜਿਹੀ ਵੈਲੀ ਚ ਰਾਤ ਰਹਿਣਾ।
ਹਾਂ,
ਹੁਣ ਸਵੇਰੇ ਉੱਠ ਕੇ ਇੱਥੇ ਬ੍ਰਸ਼ ਕਰਿਆ ਸੀ ਅਸੀਂ, ਆਰਾਮ ਨਾਲ ਉੱਠੇ ਸੀ, ਬਹੁਤੀ ਕਾਹਲੀ ਨਹੀਂ ਕਰੀ।
ਰਾਤ ਉਰੇ ਲੋਕਾਂ ਨੇ ਰੌਲਾ ਬਹੁਤ ਪਾਇਆ, ਪਰ ਸਾਨੂੰ ਸੌਣ ਨਹੀਂ ਦਿਆ ਜਿਹੜੇ ਸਾਡੇ ਨਾਲ ਸੁੱਤੇ ਪਏ ਤੇ।
ਤੁਹਾਨੂੰ ਤਾਂ ਸੌ ਕੇ ਪਤਾ ਨਹੀਂ ਰਿਹਾ, ਮੈਨੂੰ ਤਾਂ ਬੜਾ ਔਖਾ ਹੋਇਆ।
ਹਾਂ, ਤੇ ਜਿਹੜੀ ਥਾਂ ਤੇ ਆਪਾਂ ਹੁਣ ਇਸ ਟਾਈਮ ਰੁਕੇ ਹੋਏ ਆ ਨਾ, ਇਹਦਾ ਐਲੀਵੇਸ਼ਨ ਚੈੱਕ ਕਰੋ, ਅਠਾਈ ਸੌ ਸੱਤਰ ਮੀਟਰ ਐਲੀਵੇਸ਼ਨ ਹੈ, ਕਮਾਲ ਦੀ ਹਾਈਟ ਹੈ।
ਅੰਦਰ ਤੋਂ ਆਏ।
ਇਸ ਟਾਈਮ ਆਪਣੀ ਐਲੀਵੇਸ਼ਨ ਹੈਗੀ ਆ ਜੀ ਅਠਾਈ ਸੌ ਸੱਤਰ ਮੀਟਰ ਦੀ। ਤੇ ਆਪਾਂ ਇੱਕ ਟਰੈਕ ਕਰਕੇ ਆਏ ਸੀਗੇ ਹੁਣੇ ਪਿੱਛੇ ਜੇ ਤ੍ਰਿਉਂਡ ਦਾ, ਤੇ ਉਹਦੀ ਟੌਪ ਐਲੀਵੇਸ਼ਨ ਸੀਗੀ ਅਠਾਈ ਸੌ ਪਚੱਤਰ ਮੀਟਰ। ਤੇ ਆਪਾਂ ਹੁਣੇ ਦੇਖ ਲਓ ਇੰਨੇ ਉੱਚੇ ਖੜੇ ਆ, ਤੇ ਆਪਾਂ ਕਾਫੀ ਹਾਈਟ ਉਤਰ ਕੇ ਵੀ ਆਏ ਆ। ਤੇ ਹਾਈ ਐਲੀਵੇਸ਼ਨ ਤੇ ਨਾ ਹਮੇਸ਼ਾ ਜਿਹੜੀ ਹਵਾ ਹੁੰਦੀ ਆ ਖੁਸ਼ਕ ਹੁੰਦੀ ਆ ਤੇ ਸਕਿਨ ਨੂੰ ਖਰਾਬ ਕਰ ਦਿੰਦੀ ਹੈ। ਜਿਵੇਂ ਹੁਣ ਸਾਡੇ ਚਿਹਰੇ ਜਿਹੜੇ ਹੈਗੇ ਆ ਖਰਾਬ ਹੋ ਗਏ ਤੇ ਸਕਿਨ ਖਰਾਬ ਕਰ ਦਿੰਦੀ ਆ, ਸਕਿਨ 'ਚ ਰੈਸ਼ਿਜ਼ ਬਣ ਜਾਂਦੇ ਆ।
ਤੇ ਇਹ ਜਗ੍ਹਾ ਬਹੁਤ ਸੋਹਣੀ ਸੀਗੀ, ਬਾਈ ਨਰੇਸ਼ ਨੇ ਸਾਡੀ ਬਹੁਤ ਸੇਵਾ ਕਰੀ।
ਤੇ ਸਕਿਨ ਸਵੈਲਿੰਗ ਵੀ ਹੋ ਜਾਂਦੀ ਹੈ।
ਤੇ ਤੁਸੀਂ ਹਾਂ, ਸਕਿਨ ਸਵੈਲਿੰਗ ਹੋ ਜਾਂਦੀ ਆ।
ਸਵੈਲ ਹੋ ਗਈ।
ਤੇ ਤੁਸੀਂ ਜੇ ਉਰੇ ਆਉਣਾ ਹੋਇਆ, ਨਰੇਸ਼ ਨਾਲ ਸੰਪਰਕ ਕਰਿਓ ਤੇ ਇਹਨਾਂ ਕੋਲ ਰਹੋ, ਬਹੁਤ ਚੰਗੇ ਬੰਦੇ ਆ। ਠੀਕ ਹੈ ਜੀ।
ਨਰੇਸ਼ ਭਾਈ ਵਾਸਤੇ ਕੋਈ ਕੁੜੀ ਵੀ ਦੇਖ ਲਓ, ਸਾਡੇ ਏਰੀਆ ਦੀ ਤਾਂ ਕੰਮ ਨਹੀਂ ਕਰਦੀਆਂ।
ਤੇ ਨਰੇਸ਼ ਦਾ ਨਰੇਸ਼ ਦਾ ਸ਼ਾਦੀ ਨਹੀਂ ਹੋਈ, ਜੇ ਕਿਸੇ ਕੋਲ ਕੋਈ ਲੜਕੀ ਹੋਈ ਇਹਨਾਂ ਵਾਸਤੇ।
ਫੇਸ ਤਾਂ ਦਿਖਾ ਦੋ ਉਹਦਾ, ਇਹ ਗੱਲ ਫੇਸ ਕੇ ਦਿਖਾ ਕੇ ਕਰਨੀ ਚਾਹੀਦੀ।
ਮੈਂ ਫੇਸ ਦਿਖਾਵਾਂ ਹੈ।
ਹਾਂ, ਫੇਸ।
ਇਹ ਆਪਣੇ ਨਰੇਸ਼ ਭਾਈ, ਠੀਕ ਹੈ ਜੀ।
जमनाला में।
ਇਹ ਜਗ੍ਹਾ ਦਾ ਨਾਮ ਹੈਗਾ ਜਮਨਾਲਾ।
ਪਹਿਲਾਂ ਅਹ, ਪਹਿਲਾਂ ਅਸੀਂ ਕੱਲ ਜਦ ਉੱਪਰ ਰਹੇ, ਉਹ ਇਹਨਾਂ ਦੇ ਬੜੇ ਭਰਾ ਸੀਗੇ, ਉੱਥੇ ਅਸੀਂ ਕੱਲ ਰਾਤ ਰੁਕੇ ਆ, ਅੱਜ ਅਸੀਂ ਇੱਥੇ।
ਹਾਂ, ਜਿਹੜਾ ਕੇਡੀ ਕੇਡੀ ਦੀ ਸ਼ਾਪ ਸੀਗੀ, ਤੀਸਰੀ ਸ਼ਾਪ ਸੀਗੀ,
ਹਾਂ, ਉਹ ਇਹਨਾਂ ਦੇ ਭਰਾ ਦੇ ਸੀ ਬੜੇ।
ਉਹ ਇਹਨਾਂ ਦਾ ਬੜਾ ਭਾਈ ਸੀਗਾ। ਠੀਕ ਹੈ, ਭਾਈਆਂ ਨੇ ਸਾਂਭਿਆ ਹੋਇਆ ਪੂਰਾ ਕਾਰੋਬਾਰ।
ਬਈ ਇਹਨਾਂ ਨੇ ਬਹੁਤ ਸਾਡੀ ਦੇਖਭਾਲ ਕਰੀ, ਬਹੁਤ ਸਾਨੂੰ ਦੇਖਿਆ, ਮਤਲਬ ਕਿ ਬਹੁਤ ਸੇਵਾ ਪਾਣੀ ਕਰੀ ਆ।
ਉੱਪਰ ਵੀ ਠੀਕ ਰਿਹਾ ਬੰਦਾ।
ਤੇ thank you ਹੈ ਭਾਈ ਇਹਨਾਂ ਦਾ ਵੀ, ਇਹਨਾਂ ਦੇ ਬੜੇ ਭਰਾ ਦਾ ਵੀ।
ਹਾਂ, ਠੀਕ ਆ। ਤੇ ਉਰੇ ਤੋਂ ਹੁਣ ਨੌਰਾਧਾਰ ਹੈਗਾ ਛੇ ਕਿਲੋਮੀਟਰ, ਛੇ ਕਿਲੋਮੀਟਰ ਆਪਾਂ ਨੀਚੇ ਉਤਰਾਂਗੇ ਤੇ ਆਪਣੀ ਗੱਡੀ ਤੱਕ ਪਹੁੰਚਦੇ ਹੋ ਜਾਂਗੇ ਆਪਾਂ। ਠੀਕ ਹੈ ਜੀ।
ਹਾਂਜੀ।
ਰੋਟੀ ਪਾਣੀ ਆਪਾਂ ਖਾ ਲਿਆ, ਪਰੌਂਠੇ ਛਕ ਲਏ ਤੇ ਨਾਸ਼ਤਾ ਕਰ ਲਿਆ। ਹੁਣ ਆਪਾਂ ਚੱਲਦੇ ਆਂ ਜੀ, ਇਹ ਜਗ੍ਹਾ ਨੂੰ ਬਾਏ ਬਾਏ ਕਰਦੇ ਆਂ। ਤੇ ਜਿਹੜੀ ਰੈਸ਼ਿਸ ਦੀ ਮੈਂ ਗੱਲ ਕਰਦਾ ਸੀਗਾ, ਦੇਖੋ ਜਿਵੇਂ ਸਕਿਨ ਦੀ ਨਾ, ਆ ਦੇਖੋ, ਹਾਂ, ਸਕਿਨ ਸਵੈਲਿੰਗ ਹੋ ਗਈ, ਵੈਸੇ ਵੀ ਰੈਸ਼ਿਸ ਜੀ ਹੋ ਗਏ, ਲਾਲ ਲਾਲ ਹੋ ਗਿਆ।
ਸਵੈਲਿੰਗ ਹੋਈ ਵੀ ਹੈ। ਮੇਰਾ ਮੂੰਹ ਦਿਖਾਓ
ਤੇ ਇਹ ਸਾਰਾ ਕੁਝ ਖਰਾਬ ਕਰਿਆ ਹੈ ਸਾਨੂੰ ਉਰੇ ਦੀ ਹਵਾ ਨੇ।
ਤਾਂ ਹੀ ਮੈਂ ਐਨਕਾਂ ਲਾਈਆਂ ਹੋਈਆਂ।
ਜਿਹੜੀ ਖੁਸ਼ਕ ਹਵਾ ਹੈ ਹਾਈ ਐਲੀਵੇਸ਼ਨ ਦੀ, ਉਹਨੇ ਖਰਾਬ ਕਰੀ ਹੈ ਸਕਿਨ।
ਹੁਣ ਇਹ ਮੇਰੀ ਸਕਿਨ ਨਾ ਦਸ ਪੰਦਰਾਂ ਦਿਨ ਤੱਕ ਠੀਕ ਹੋਊਗੀ, ਉਸ ਤੋਂ ਬਾਅਦ ਅਸੀਂ ਫੇਰ ਟੂਰ ਲਾ ਲੈਣਾ ਕੋਈ।
ਠੀਕ ਹੈ ਜੀ, ठीक है भाई जी, हैं ओके, फिर मिलेंगे कभी, अगर किसी दिन आना हुआ ना, दोबारा चक्कर लगा फिर
आ जाना, यहीं तक आ जाना घूमने फिरने।
हमारे रिश्तेदार बोलेंगे हम जाए ना,
घूमने फिरने।
हाँ
हमें भी लेके चलो, हमें भी लेके चलो।
हाँ, ये तो बोलना ही है जी।
अगर किसी के पास दम हो ना, वही तुर पाएगा, है नहीं?
हम्म, हाँ जी।
ਹੂੰ ਆਪਾਂ ਵੈਸੇ ਰੁੱਬਲ ਉਹਨਾਂ ਨੂੰ ਲੈ ਕੇ ਆ ਸਕਦੇ, ਉਰੇ ਕੈਂਪਿੰਗ ਕਰਾ ਸਕਦੇ ਆਦੇ ਕੈਂਪਿੰਗ।
ਤੁਰ
यहाँ पे जानवर तो नहीं आते?
हाँ।
नहीं सर, नहीं।
ਤੇ ਜੇ ਆਪਾਂ ਪ੍ਰਾਈਸਿੰਗ ਦੀ ਗੱਲ ਕਰੀਏ, ਉਰੇ ਆਪਾਂ ਪੇ ਕਰੇ ਜੀ ਢਾਈ ਸੌ ਰੁਪਏ ਪਰ ਪਰਸਨ। ਉਹਦੇ 'ਚ ਸਾਨੂੰ ਇੱਕ ਟਾਈਮ ਦਾ ਡਿਨਰ ਮਿਲ ਜਾਂਦਾ ਹੈ ਤੇ ਜਿਹੜਾ ਬ੍ਰੇਕਫਾਸਟ ਵਗੈਰਾ ਕਰਿਆ ਉਹਦੀ ਅਲੱਗ ਪੇਮੈਂਟ ਕਰੀ ਆਪਾਂ ਨੇ। ਪ੍ਰਾਈਸਿਸ ਜੈਨੂਅਨ ਆ, ਬਹੁਤ ਜ਼ਿਆਦਾ ਜੈਨੂਅਨ ਆ। ਉਰੇ ਢਾਈ ਸੌ ਰੁਪਏ ਪਰ ਪਰਸਨ ਹੈਗਾ। ਤੇ ਉੱਪਰ ਜਿਹੜੀ ਆਪਾਂ ਕੈਂਪਿੰਗ ਕਰੀ ਸੀਗੀ, ਉੱਪਰ ਰਹੇ ਸੀਗੇ ਜਿੱਥੇ, ਉੱਥੇ ਹੈਗਾ ਤਿੰਨ ਸੌ ਰੁਪਏ ਪਰ ਪਰਸਨ। ਤੇ ਜਿਹੜੇ ਇਹਨਾਂ ਨੇ ਆਹ ਟੈਂਟ ਲਾਏ ਹੋਏ ਆ, ਇਹਦੇ 'ਚ ਇਹ ਲੈਂਦੇ ਆ ਦੋ ਸੌ ਰੁਪਏ ਪਰ ਪਰਸਨ ਬੰਦੇ ਦਾ। ਖਾਣਾ ਪੀਣਾ ਉਹਦੇ 'ਚ ਅਲੱਗ ਹੁੰਦਾ ਹੈ ਸਾਰਾ ਕੁਝ। ਆਹ ਹਿਸਾਬ ਕਿਤਾਬ ਹੈ ਇਹਨਾਂ ਦਾ, ਦੇਖ ਲਓ ਜੀ। ਠੀਕ ਹੈ ਗੱਲ ਵਾ, ਜੈਨੂਅਨ ਆ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ।
ढाई सौ रुपये, ढाई सौ रुपये।
<laughs> ਬੰਦਾ ਰੌਣਕੀ ਹੈ ਪੂਰਾ ਇਹ। ਇਹਨੇ ਸਪੀਕਰ ਜਿਹਾ ਰੱਖਿਆ ਹੋਇਆ, ਇੱਕ ਸਪੀਕਰ 'ਚ ਬੋਲੀ ਜਾਂਦਾ ਕੁਛ ਕੁਛ।
ਪਰੌਂਠੇ ਤਿਆਰ ਹੈ, ਪਰੌਂਠੇ ਖਾਓ ਰੋਟੀ ਤਿਆਰ ਹੈ, ਰੋਟੀ ਖਾ ਲਓ।
ਹਾਂ, ਉਹ ਦੇਖੋ ਸਪੀਕਰ।
Mic testing, hello hello.
ਹਾਂ, ਇਹਦੇ ਨਾਲ ਬੁਲਾਉਂਦੇ ਇਹ ਸਾਰਿਆਂ ਨੂੰ।
ਇੱਕ ਇੱਕ ਇਹਨਾਂ ਦਾ ਰੌਲਾ ਪਾਉਣ ਦਾ ਹੋਰ ਵੀ ਆ ਵੀ ਇੱਥੇ ਜਾਨਵਰ ਨਾ ਆ ਜਾਵੇ ਨੇੜੇ ਨੂੜੇ, ਬਾਘ ਬੂਗ ਘੁੰਮਦੇ ਆ, ਉਹਦੇ ਕਰਕੇ ਸਾਰਾ ਦਿਨ ਰੌਲਾ ਪਾ ਕੇ ਰੱਖਦੇ ਆ।
जानवर तो कुछ नहीं आते जी।
जानवर नहीं आते ना, यहाँ पे नहीं आते।
जंगल में होते, रास्ते में क्यों आएंगे जंगल में?
ਹਾਂ, ਸਮਾਂ ਸਹੀ ਸਵਾ ਅੱਠ ਵਜੇ ਦਾ ਹੋ ਗਿਆ ਤੇ ਹੁਣ ਆਪਾਂ ਚੱਲਣ ਲੱਗੇ ਆ ਇਸ ਕੈਂਪ ਸਾਈਟ ਤੋਂ ਵਾਪਸ ਨੀਚੇ ਵੱਲ।
ਗੱਡੀ ਕੋਲ
ਹਾਂ, ਗੱਡੀ ਤੱਕ ਪਹੁੰਚਦੇ ਆ ਤੇ ਉਸ ਤੋਂ ਬਾਅਦ ਗੱਡੀ 'ਚ ਬੈਠ ਕੇ ਫਿਰ ਆਪੋ ਆਪਣੇ ਘਰੇ ਪਹੁੰਚਦੇ ਆ। ਨਾਲ ਸਾਡੇ ਬਾਬਾ ਜੀ ਜਾਣਗੇ, ਇਹਨਾਂ ਨੂੰ ਆਪਾਂ ਸੋਲਨ ਡ੍ਰੌਪ ਕਰਨਾ ਹੈ। ਤੇ ਯਾਤਰੀ ਹੱਲੇ ਹੁਣ ਸਵੇਰੇ ਸਵੇਰੇ ਯਾਤਰੀ ਆ ਰਹੇ ਆ ਜਿਹੜੇ ਆਉਣ ਵਾਲੇ ਆ, ਤੇ ਆਪਾਂ ਵਾਪਸੀ ਦਾ ਸਫ਼ਰ। ਰਾਹ 'ਚ ਜਾਂਦੇ ਜਾਂਦੇ ਦੇਖੋ ਸਾਨੂੰ ਰਾਹ 'ਚ ਕਿਆ ਮਿਲਿਆ ਏ। ਆ ਜਦੋਂ ਅਸੀਂ ਆਏ ਸੀਗੇ, ਜਦੋਂ ਹੈ ਨਹੀਂ ਸੀਗਾ, ਪੇੜ ਗਿਰਿਆ ਹੋਇਆ ਏ। ਆ ਉਰੇ ਤੋਂ ਗਿਰਿਆ ਮੇਰੇ ਖਿਆਲ ਤੋਂ ਤਾਜ਼ਾ ਹੀ। ਰਾਤ ਝੱਖੜ ਬਹੁਤ ਚੱਲਿਆ, ਹਨੇਰੀ ਚੱਲੀ ਆ ਰਾਤ, ਹਨੇਰੀ ਨੇ ਗੇਰ ਤੇ ਹੋਣਾ ਇਹ। ਐਂ ਟੁੱਟ ਜਾਂਦੇ ਆ। ਔਰ ਦੇਖੋ ਦਰਖਤ ਦੁਖਤ ਮਿੰਟ ਲੱਗਦੇ ਆ। ਬਾਕੀ ਨਾ ਪੇੜਾਂ ਨੇ ਕਈ ਰੁੱਤਾਂ ਦੇਖਣੀਆਂ ਹੁੰਦੀਆਂ, ਗਰਮੀ, ਸਿਆਲ, ਬਰਫਾਂ, ਮੀਂਹ। ਮੀਂਹ ਵੀ ਬਹੁਤ ਪੈਂਦੇ ਆ। ਫਿਰ ਇੰਨੀਆਂ ਰੁੱਤਾਂ ਦੇਖਣ ਦੇ ਬਾਵਜੂਦ ਪੇੜ ਦੀ ਜੜ੍ਹਾਂ ਜਿਹੜੀਆਂ ਹੈਗੀਆਂ ਕਮਜ਼ੋਰ ਹੋ ਜਾਂਦੀਆਂ, ਤਣੇ ਵੀ ਕਮਜ਼ੋਰ ਹੋ ਜਾਂਦੇ, ਅੰਦਰੋਂ ਖੋਖਲੇ ਹੋ ਜਾਂਦੇ ਆ ਇਹ, ਫਿਰ ਐਂ ਕਰਕੇ ਟੁੱਟ ਕੇ ਡਿੱਗ ਪੈਂਦੇ ਆ। ਆਂਦੇ ਹੋਏ ਕਈ ਥਾਵਾਂ ਇਹੋ ਜਿਹੀਆਂ ਜਿਹੜੀਆਂ ਸਾਨੂੰ ਯਾਦ ਵੀ ਨਹੀਂ ਹੈਗੀਆਂ ਵੀ ਆਪਾਂ ਕਦੋਂ ਲੰਘ ਕੇ ਗਏ ਸੀਗੇ। ਤੇ ਇਹ ਥਾਂ ਹੁਣ ਉਹੀ ਆ, ਇਹਦਾ ਥਾਂ ਦਾ ਸਾਨੂੰ ਕੋਈ ਨਾਮ ਪਤਾ ਨਹੀਂ ਵੀ ਅਸੀਂ ਲੰਘ ਕੇ ਗਏ ਵੀ ਹੈ ਕਿ ਨਹੀਂ ਗਏ, ਇਹ ਸਾਡੀ ਯਾਦ ਵਿੱਚ ਹੀ ਨਹੀਂ ਹੈਗੀ। ਪਰ ਇਹ ਸਾਰਾ ਸਫ਼ਰ ਅਸੀਂ ਜਾਂਦੇ ਹੋਏ ਕਰਕੇ ਗਏ ਸੀਗੇ। ਆਂਦੇ ਹੋਏ ਸਾਨੂੰ ਅਲੱਗ ਐਕਸਪੀਰੀਅੰਸ ਫੀਲ ਹੋ ਰਿਹਾ ਏ, ਜਾਂਦੇ ਹੋਏ ਜਾਂਦੀ ਵਾਰੀ ਅਲੱਗ ਐਕਸਪੀਰੀਅੰਸ ਫੀਲ ਹੋ ਰਿਹਾ ਸੀਗਾ।
ਜਾਂਦੇ ਵੇ ਸਾਨੂੰ ਜਾਣ ਦੀ ਕਾਹਲੀ ਤੀ, ਹੁਣ ਆਂਦੇ ਵੇ ਅਸੀਂ ਮੈਂ ਹੌਲੀ ਹੌਲੀ ਤੁਰ ਰਹੀ ਹਾਂ, ਮੈਂ ਪੂਰਾ ਆਨੰਦ ਲੈ ਰਹੀ ਹਾਂ ਜੰਗਲ ਦਾ।
ਹਾਂ ਠੀਕ ਹੈ, ਇਹ ਜਗ੍ਹਾ ਮੈਨੂੰ ਯਾਦ ਹੈ ਪੂਰੀ। ਆਹ ਦੇਖੋ ਗੁਫਾ ਬਣੀ ਹੋਈ ਹੈ, ਇਹ ਗੁਫਾ ਮੈਂ ਦੇਖ ਕੇ ਗਿਆ ਸੀਗਾ ਸਪੈਸ਼ਲ। ਜਾਨਵਰਾਂ ਦੀ ਥਾਂ ਬਣਾਈ ਹੋਈ ਹੈ ਰਹਿਣ ਵਾਸਤੇ, ਅੰਦਰ ਬਹੁਤ ਖੁੱਲੀ ਡੁੱਲੀ ਸਪੇਸ ਹੈ ਮੀਂਹ ਤੋਂ ਬਚਣ ਵਾਸਤੇ। ਅਸੀਂ ਆਲਮੋਸਟ ਨੀਚੇ ਉਤਰ ਕੇ ਆ ਗਏ, ਥੋੜਾ ਜਿਹਾ ਰਹਿ ਗਿਆ ਉਰੇ ਤੋਂ। ਤੇ ਉਰੇ ਦੇ ਪੇੜ ਦੇਖੋ ਯਾਰ ਤੁਸੀਂ, ਹਨਾ ਕਿਵੇਂ ਖੜੇ ਆ ਸਿੱਧੇ ਡੰਡੇ ਡੰਡੇ ਜੇ ਤਣੇ ਖੜੇ ਆ ਸਿਰਫ, ਇਹਨਾਂ ਤੇ ਪੱਤਾ ਪੁੱਤਾ ਕੋਈ ਨਹੀਂ ਹੈਗਾ, ਛਾਂਦਾਰ ਰੁੱਖ ਨਹੀਂ ਹੈਗੇ ਮਤਲਬ ਇਹ।
ਅਜੀਬੋ ਗਰੀਬ ਤਰ੍ਹਾਂ ਦੇ ਪੇੜ ਆ ਇਹ, ਹਨਾ?
ਹੂੰ
ਹਾਂ, ਇਹ ਵਾਲਾ ਇਲਾਕਾ ਹੁਣ ਅਸੀਂ ਲੰਘ ਕੇ ਆਏ ਹਾਂ। ਬਹੁਤ ਸੋਹਣਾ ਇਲਾਕਾ ਸੀਗਾ, ਬਹੁਤ ਯਾਦਗਾਰ ਸਫ਼ਰ ਰਿਹਾ ਇਹ। ਹੁਣ ਤੱਕ ਦਾ ਜਿੰਨੇ ਵੀ ਆਪਾਂ ਸਫ਼ਰ ਕਰ ਰਹੇ ਹਾਂ, ਸਭ ਤੋਂ ਸੋਹਣਾ ਸਫ਼ਰ ਆਪਾਂ ਇਹਨੂੰ ਕਹਿ ਸਕਦੇ ਹਾਂ।
ਬਾਕੀ ਜ਼ਿੰਦਗੀ 'ਚ ਕੁਝ ਵੀ ਹੋ ਸਕਦਾ, ਕਿਆ ਇਸ ਤੋਂ ਬੈਟਰ ਵੀ ਸਾਨੂੰ ਸਫ਼ਰ ਦੇਖਣ ਨੂੰ ਮਿਲੇ, ਕਹਿ ਨਹੀਂ ਸਕਦੇ ਕੁਛ।
ਹੂੰ ਆ ਨੀਚੇ ਦੇਖ ਹਰਪ੍ਰੀਤ, ਜਿਵੇਂ ਬੂਟੀ ਜਿਹੀ, ਜਿਵੇਂ ਸਾਗ ਨਹੀਂ ਹੁੰਦਾ ਲੱਗਿਆ ਵਾ ਹਨਾ, ਉਵੇਂ ਦੀ ਬੂਟੀ ਹੈ ਇਹ, ਜਿਵੇਂ ਸਾਗ ਲੱਗਿਆ ਹੁੰਦਾ ਏ।
ਹਨਾ। ਸਾਗ, ਪਾਲਕ।
ਪਾਲਕ, ਪਾਲਕ ਵੀ ਇਹੋ ਜਿਹੀ ਹੁੰਦੀ ਹੈ, ਸਾਗ ਵੀ ਇਹੋ ਜਿਹਾ ਹੀ ਹੁੰਦਾ ਏ। ਤੇ ਇਹ ਹੈ ਜੀ ਆਪਣਾ ਆਂਦੀ ਵਾਰ ਦਾ ਵਿਊ, ਹਨਾ? ਕਮਾਲ ਦੇ ਪਹਾੜ ਹੈ, ਨੌਰਾਧਾਰ ਦਾ ਇਲਾਕਾ ਹੈ। ਨੌਰਾਧਾਰ ਪਿੰਡ ਹੈਗਾ ਵੈਸੇ, ਉਰੇ ਬਹੁਤ ਪਿੰਡ ਵਸੇ ਹੋਏ ਆ ਅਲੱਗ-ਅਲੱਗ, ਜਿਨ੍ਹਾਂ ਦੇ ਸਾਨੂੰ ਨਾਂ ਨਹੀਂ ਪਤਾ, ਪਰ ਜ਼ਿਲ੍ਹਾ ਇਹ ਸਿਰਮੌਰ ਹੈ, ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ ਹੈ ਤੇ ਬਹੁਤ ਸੋਹਣੀ ਜਗ੍ਹਾ ਯਾਰ ਇਹ। ਆਹ ਦੇਖੋ, ਬੋਰਡ ਤੇ ਲਿਖਿਆ ਹੈ, ਆਪ ਅਭਿਆਰण्य क्षेत्र में है, वन्य जीव संरक्षण अधिनियम के अनुसार यहाँ चराई, अवैध कटाई और शिकार निषेध है। ਇਹ ਅਭਿਆਰਣ ਖੇਤਰ ਹੈ, ਮਤਲਬ ਵਾਈਲਡ ਲਾਈਫ ਸੈਂਚੁਰੀ ਹੈ ਇਹ ਸਾਰੇ ਦੀ ਸਾਰੀ ਚੂੜਧਾਰ ਸੈਂਚੁਰੀ ਹੈ। ਇੱਥੇ ਆ ਕੇ ਨਾ ਵੈਲੀ ਇਹ ਪੂਰੀ ਖੁੱਲ੍ਹ ਜਾਂਦੀ ਹੈ, ਮਤਲਬ ਝਾਕੇ ਪੂਰੇ ਬਣ ਜਾਂਦੇ ਆ, ਪੈਨੋਰਾਮਿਕ ਵਿਊ ਆ। ਦੇਖ ਲਓ ਜੀ, ਨੀਚੇ ਬਹੁਤ ਸਾਰੇ ਨਗਰ ਵਸੇ ਹੋਏ ਆ, ਬਹੁਤ ਘਰ ਬਣੇ ਹੋਏ ਆ। ਤੇ ਇਹਨਾਂ ਉੱਚੇ ਉੱਚੇ ਪਹਾੜਾਂ ਤੇ ਆਪਾਂ ਹੁਣੇ ਚੜ੍ਹ ਕੇ ਆਏ ਆ। ਕਮਾਲ ਦੀ ਗੱਲਬਾਤ ਹੈ। ਤੇ ਨੀਚੇ ਹੁਣ ਸਾਨੂੰ ਗੱਡੀਆਂ ਗੁੱਡੀਆਂ ਦਿਖਣ ਲੱਗ ਗਈਆਂ ਤੇ ਆਪਾਂ ਆਪਣੀ ਗੱਡੀ ਤੱਕ ਪਹੁੰਚਣ ਵਾਲੇ ਹੀ ਆ ਬਸ।
ਫਿਰ ਤੋਂ ਅਸੀਂ ਜਾਣਾ ਰੋਜ਼ਮਰਰਾ ਦੀ ਜ਼ਿੰਦਗੀ 'ਚ।
<laughs> ਆਪਣੀ ਕੰਮਾਂ ਕਾਰਾਂ 'ਚ, ਰੋਜ਼ਮਰਰਾ ਦੀ ਜ਼ਿੰਦਗੀ। ਤੇ ਚਲੋ ਜੀ, ਟਰੈਕਰ ਸਾਨੂੰ ਰਾਹ 'ਚ ਕਈ ਮਿਲ ਰਿਹਾ ਤੇ ਸਾਨੂੰ ਪੁੱਛਦੇ ਪੁੱਛਦੇ ਜਾ ਰਿਹਾ ਵੀ ਕਿੰਨੇ ਕਿਲੋਮੀਟਰ ਰਹਿ ਗਿਆ, ਕਿਹੋ ਜਿਹੀ ਕਿਹੋ ਜਿਹੀ ਥਾਂ ਹੈ, ਕਿ ਕਿੱਥੇ ਕਿੱਥੇ ਰੁਕਣ ਨੂੰ ਹੈ। ਤੇ ਜਦੋਂ ਅਸੀਂ ਟਰੈਕ ਕਰ ਰਹੇ ਸੀਗੇ, ਜਦੋਂ ਅਸੀਂ ਚੜ੍ਹ ਰਹੇ ਸੀਗੇ, ਅਸੀਂ ਵੀ ਲੋਕਾਂ ਨੂੰ ਪੁੱਛ ਪੁੱਛ ਕੇ ਜਾ ਰਹੇ ਸੀਗੇ ਵੀ ਅੱਗੇ ਕਿੰਨੇ ਕਿਲੋਮੀਟਰ ਰਹਿ ਗਿਆ, ਕਿੱਥੇ ਸਟੇ ਮਿਲੂਗੀ, ਕਿੱਥੇ ਕੀ ਹੈ। ਹੁਣ ਇਹੀ ਇਨਫੋਰਮੇਸ਼ਨ ਅਸੀਂ ਅੱਗੇ ਪਾਸ ਕਰ ਰਹੇ ਹਾਂ, ਕਿਉਂਕਿ ਅਸੀਂ ਜਾ ਕੇ ਆਪਣਾ ਐਕਸਪੀਰੀਅੰਸ ਕਰਕੇ ਆ ਗਏ। ਇਹ ਉਹੀ ਪਹਾੜ ਹੈ ਜਿਹੜਾ ਆਪਾਂ ਲੰਘ ਕੇ ਗਏ ਤੇ ਜਿੱਥੇ ਆਪਾਂ ਫੋਟੋ ਖਿਚਵਾਈ ਤੀ ਨਾ ਪਹਿਲਾਂ, ਹਨਾ?
ਹਾਂਜੀ ਹਾਂਜੀ।
ਆ ਦੇਖ, ਇਹ ਜਾਣ ਵੇਲੇ ਹੋਰ ਤਰ੍ਹਾਂ ਦਾ ਲੱਗ ਰਿਹਾ ਸੀਗਾ, ਹੁਣ ਆਉਣ ਵੇਲੇ ਹੋਰ ਤਰ੍ਹਾਂ ਦਾ ਲੱਗ ਰਿਹਾ ਏ। ਜਾਂਦੀ ਵਾਰੀ ਅਲੱਗ ਐਕਸਪੀਰੀਅੰਸ ਹੋ ਰਿਹਾ ਸੀਗਾ, ਆਂਦੀ ਵਾਰੀ ਅਲੱਗ ਐਕਸਪੀਰੀਅੰਸ ਹੈ।
ਜਾਂਦੇ ਬਾਰੇ ਹੁਣ ਐ ਹੋ ਰਿਹਾ ਵੀ ਅਸੀਂ ਛੱਡ ਚੱਲੇ, ਬਾਏ ਬਾਏ।
ਲਓ ਜੀ, ਫਾਈਨਲੀ ਜਿਹੜੀ ਜਗ੍ਹਾ ਤੋਂ ਆਪਾਂ ਟਰੈਕ ਸ਼ੁਰੂ ਕਰਿਆ ਸੀਗਾ ਤੇ ਉਸੇ ਜਗ੍ਹਾ 'ਚ ਆਪਣਾ ਟਰੈਕ ਫਤਿਹ ਕਰਕੇ ਆਪਾਂ ਵਾਪਸ ਆ ਗਏ ਆ, ਮੁੜ ਆਏ ਆ। ਕਮਾਲ ਦਾ ਇਹ ਐਕਸਪੀਰੀਅੰਸ ਸੀਗਾ ਯਾਰ, ਇਹ ਲਾਜਵਾਬ ਐਕਸਪੀਰੀਅੰਸ। ਇਹਨੂੰ ਐਕਸਪਲੇਨ ਨਹੀਂ ਕਰ ਸਕਦੇ ਤੁਸੀਂ, ਇਹਨੂੰ ਐਕਸਪੀਰੀਅੰਸ ਕਰ ਸਕਦੇ ਆ ਉਰੇ ਆ ਕੇ।
ਹੂੰ
ਤੇ ਕਿੱਡੀ ਖੂਬਸੂਰਤ ਜਗ੍ਹਾ ਸੀਗੀ ਨਾ ਇਹ,
ਇੱਕ ਚੀਜ਼
ਕਮਾਲ ਬਾਈ ਸਾਹਿਬ ਯਾਰ।
ਇੱਕ ਚੀਜ਼ ਕੇ ਹੋਰ ਸਾਡੀ
ਉਹ ਜਿਹੜਾ ਪੁਆਇੰਟ ਬਣਿਆ ਹੋਇਆ, ਉਹ ਸਟਾਰਟਿੰਗ ਪੁਆਇੰਟ ਹੈਗਾ ਇਹ ਟਰੈਕ ਦਾ।
ਇੱਕ ਹੋਰ ਟਰੈਕ ਸਾਡੀ ਯਾਦਗਾਰ ਵਿੱਚ ਯਾਦ ਕਹਿ ਕਹਿ ਕੇ
ਇੱਕ ਹੋਰ ਟਰੈਕ ਸਾਡੀ ਯਾਦਗਾਰ ਵਿੱਚ ਸ਼ਾਮਲ ਹੋ ਗਿਆ।
ਹਾਂ, ਯਾਦਗਾਰ ਵਿੱਚ ਸ਼ਾਮਲ ਹੋ ਗਿਆ, ਮੈਨੂੰ ਕਹਿਣਾ ਨਹੀਂ ਆਇਆ। ਤੇ ਮੇਰੀ ਫੋਟੋ ਨਹੀਂ ਹੋਈ, ਉੱਥੇ ਜਾ ਕੇ ਖਿੱਚਦੇ ਆ ਸ਼ੇਰਾਂ ਕੋਲ
ਚਲੋ ਜੀ, ਇਹ ਜਿਹੜਾ ਟਰੈਕ ਸੀਗਾ ਚੂੜਧਾਰ ਟਰੈਕ, ਇਹ ਹਿਮਾਲਿਆ ਪਰਬਤ ਦੀ ਜਿਹੜੀ ਬਾਹਰੀ ਸ਼੍ਰੇਣੀ ਦੀਆਂ ਚੋਟੀਆਂ ਨੇ ਦੀ ਪਹਾੜੀਆਂ ਤੋਂ ਸਭ ਤੋਂ ਹਾਈਐਸਟ ਪੀਕ ਹੈ ਹਾਂ, ਹੁਣ ਆਪਾਂ ਇਹਨੂੰ ਫਤਿਹ ਕਰਕੇ ਆਪਾਂ ਖੜੇ ਆਂ ਜੀ।
ਲਈ।
ये भी देखो, गाय का यहाँ रहने का जगह। ये सारा गोबर है, सारे चुक यहीं रहते हैं रात।
ਹਾਂ, ਆ ਗਾਵਾਂ ਦਾ ਸਥਾਨ ਬਣਿਆ ਹੋਇਆ। ਠੀਕ ਹੈ ਜੀ। ਬਾਬਾ ਜੀ ਵੀ ਬੜੇ ਤਕੜੇ ਰਹੇ, ਬਹੱਤਰ ਸਾਲ ਦੀ ਉਮਰ ਹੈ ਇਹਨਾਂ ਦੀ, ਦੇਖ ਲਓ ਯਾਰ, ਤੇ ਬਹੁਤ ਤਗੜਾ ਟਰੈਕ ਕਰਕੇ ਆਏ ਆ ਇਹ। ਤੇ ਜਿਹੜਾ ਇਹ ਐਂਟਰੀ ਗੇਟ ਬਣਾਇਆ ਹੋਇਆ, ਉਰੇ ਲੱਗਿਆ ਹੋਇਆ ਇੱਕ ਰਿੱਛ ਤੇ ਇੱਧਰਲੇ ਪਾਸੇ ਤੇਂਦੂਆ ਵੀ ਹੈਗਾ ਏ। ਇਹ ਪਹਿਚਾਣ ਕਰਾਉਂਦੇ ਵੀ ਇੱਧਰਲੇ ਇਲਾਕੇ 'ਚ ਇਹ ਜਾਨਵਰ ਰਹਿੰਦੇ ਆ। ਤੇ ਵਿਚਾਲੇ ਮੋਰ ਵੀ ਬਣਾਇਆ ਹੋਇਆ ਇਹਨਾਂ ਨੇ। ਪਰ ਇਹ ਜਿਹੜੇ ਜਾਨਵਰ ਹੈ ਦੂਰ ਦਰਾਡਿਆਂ ਦੇ ਇਲਾਕਿਆਂ 'ਚ ਰਹਿੰਦੇ ਆ। ਵਾਈਲਡ ਲਾਈਫ ਸੈਂਚੁਰੀ ਬਹੁਤ ਦੂਰ ਦੂਰ ਤੱਕ ਫੈਲੀ ਹੋਈ ਹੈ। ਤੇ ਫਿਲਹਾਲ ਤੇ ਫਿਲਹਾਲ ਜਿੱਥੇ ਬੰਦੇ ਦੀ ਮੌਜੂਦਗੀ ਹੁੰਦੀ ਹੈ, ਇਹ ਇਹਨਾਂ ਇਲਾਕਿਆਂ ਤੋਂ ਦੂਰ ਹੀ ਰਹਿੰਦੇ ਆ ਜਾਨਵਰ। ਤੇ ਆਹ ਸੰਗਤ, ਆਪ ਲੋਗ ਕਹਾਂ ਸੇ ਆਏ ਹੋ? ਰਾਜਗੜ੍ਹ, ਨਜ਼ਦੀਕ ਹੀ ਹੈ ਫਿਰ ਤੋਂ, ਹੈ ਨਾ? ਤੇ ਇਹਨਾਂ ਦੇ ਨਾਲ ਦੇਖੋ ਆ ਬੱਚੀ ਛੋਟੀ ਜਿਹੀ ਹੈ, ਕਿੰਨੇ ਸਾਲ ਦੀ ਹੈ ਇਹ? ਦੋ ਤਿੰਨ ਸਾਲ ਦੀ ਹੈ। ਇਹਦਾ ਮੁੰਡਨ ਕਰਨਾ ਇਹਨਾਂ ਨੇ, ਇਹਦੇ ਵਾਸਤੇ ਸਪੈਸ਼ਲ ਚੱਲੇ ਇਹ ਸਾਰਾ ਪਰਿਵਾਰ। ਆਪ ਸਾਰਾ ਪਰਿਵਾਰ ਹੋ ਨਾ? ਠੀਕ ਹੈ ਜੀ, ਬਹੁਤ ਸੋਹਣਾ ਲੱਗਿਆ। ਤੇ ਲੋਕਲ ਹੀ ਹੈ ਇਹ ਉਰੇ ਤੋਂ ਪਹਿਲੀ ਵਾਰੀ। ਬਹੁਤ ਵਧੀਆ ਯਾਰ, ਬਹੁਤ ਨਜ਼ਾਰਾ, ਬਹੁਤ ਅੱਛੇ ਵਿਊ ਹੈ, ਕਮਾਲ ਦਾ ਏਰੀਆ ਹੈ ਇਹ, ਬਹੁਤ ਅੱਛਾ ਇਲਾਕਾ ਹੈ।
ਪਰਸੋਂ ਗਏ ਤੇ ਹਮ ਆ ਗਏ।
Bye bye.
हम आपका चैनल देखेंगे।
ਬਿਲਕੁਲ ਦੇਖਣਾ ਜੀ। हाँ जी हाँ, यही है। ਠੀਕ ਹੈ।
अपना चैनल का नाम
ਲਓ ਜੀ, ਆਪਣਾ ਚੈਨਲ ਵੀ ਸਬਸਕ੍ਰਾਈਬ ਹੋ ਗਿਆ ਜੀ। ਠੀਕ ਹੈ ਜੀ।
हम भी करेंगे।
ਇਹ ਵੀ ਬਲੌਗ ਕਰ ਰਿਹਾ, ਇਹਨਾਂ ਦਾ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਅਨੰਨਿਆ ਤੰਨੂ। ਠੀਕ ਹੈ ਜੀ, ਬਾਏ ਬਾਏ।
ਟਰੈਕ ਦੀ ਇਹ ਸਭ ਤੋਂ ਖੂਬਸੂਰਤ ਗੱਲ ਇਹ ਵੀ ਹੈਗੀ ਹੈ, ਸਾਨੂੰ ਨਾ ਅਲੱਗ-ਅਲੱਗ ਤਰ੍ਹਾਂ ਦੇ ਲੋਕ ਮਿਲਦੇ ਆ, ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਮਿਲਦੀ ਹੈ ਤੇ ਬਹੁਤ ਸਾਰੇ ਮਿੱਤਰ ਬਣਦੇ ਆ।
ਜੀ, ਅਲੱਗ-ਅਲੱਗ ਦੁਨੀਆ ਨਾਲ ਸਾਡਾ ਸੰਪਰਕ ਹੁੰਦਾ, ਵਾਰਤਾਲਾਪ ਹੁੰਦਾ ਏ।
ਹਾਂ, ਖੁਸ਼ੀ ਮਿਲਦੀ ਹੈ ਇਹਨਾਂ ਲੋਕਾਂ ਨੂੰ ਮਿਲ ਕੇ। ਇਹ ਲੋਕ ਵੀ ਉਨੇ ਹੀ ਦੁੱਗਣੇ ਖੁਸ਼ ਹੋ ਕੇ ਮਿਲਦੇ ਆ ਜਿੰਨਾ ਸਾਨੂੰ ਚਾਅ ਹੁੰਦਾ ਏ।
ਮੈਂ ਕਿਹਾ ਵੀ ਜਿੰਨੇ ਵੀ ਅਸੀਂ ਜਿਵੇਂ ਫਸਟ ਕੈਂਪ ਉੱਥੇ ਥਰਡ ਕੈਂਪ ਤੇ ਰਹੇ ਤੇ ਔਰ ਇੱਥੇ ਰਹੇ ਤੇ ਇਹਨਾਂ ਨੇ ਸਾਡੀ ਆਓ ਭਗਤ ਇੰਨੀ ਕਰੀ ਆ ਨਾ। ਪੰਜਾਬੀ ਬੰਦਿਆਂ ਦਾ ਨਾ ਬਹੁਤ ਸਤਿਕਾਰ ਕਰਦੇ ਆ ਹਿਮਾਚਲੀ ਬਈ।
ਹਾਂ,
ਇਹ ਅਲੱਗ ਗੱਲ ਹੈ, ਲੋਕ ਕਹਿ ਦਿੰਦੇ ਆ ਵੀ ਹਿਮਾਚਲੀ ਉਹ ਕਰਦੇ ਆ, ਬਟ ਜਿੱਥੇ ਵੀ ਅਸੀਂ ਜਾਂਦੇ ਆ ਹਿਮਾਚਲ 'ਚ ਸਾਡਾ ਬਹੁਤ ਸਤਿਕਾਰ ਹੁੰਦਾ।
ਬਹੁਤ ਸਤਿਕਾਰ, ਬਹੁਤ ਪਿਆਰ ਕਰਦੇ ਆ।
ਹਾਂ
ਇਹ ਤਾਂ ਬੰਦੇ ਦਾ ਆਪਣਾ ਹੁੰਦਾ, ਤੁਸੀਂ ਜਿਵੇਂ ਅਗਲੇ ਨੂੰ ਮਿਲੋਗੇ ਹੈ ਨਾ।
ਹਾਂ, ਜਿਵੇਂ ਤੁਸੀਂ ਆਪਣਾ ਵਰਤਾਰ ਕਰੋਗੇ ਅਗਲਾ ਉਹ ਕਰਦਾ ਏ।
ਹਾਂ, ਬਹੁਤ।
ਬਹੁਤ ਪਿਆਰ ਦਿੱਤਾ ਬਈ ਸਾਨੂੰ।
ਤੇ ਇਹੀ ਆ ਪਿਆਰ ਦੀ ਗੱਲ ਹੈਗੀ, ਪਿਆਰ ਵੰਡੋ ਪਿਆਰ ਮਿਲੂਗਾ, ਜੇ ਤੁਸੀਂ ਨਫ਼ਰਤ ਵੰਡੋਗੇ ਤੁਹਾਨੂੰ ਨਫ਼ਰਤ ਮਿਲੂਗੀ, ਸਿੱਧਾ ਜਿਹਾ ਹਿਸਾਬ ਆ। ਹੁਣ ਆਪਣੇ ਵਾਸਤੇ ਵੱਡਾ ਚੈਲੰਜ ਇਹ ਹੈ ਵੀ ਸਾਨੂੰ ਇਹ ਨਹੀਂ ਪਤਾ ਚੱਲ ਰਹੀ ਵੀ ਆਪਣੀ ਗੱਡੀ ਕਿੱਧਰਲੇ ਪਾਸੇ ਖੜੀ ਹੈ। ਉਰੇ ਤੋਂ ਰਾਹ ਬਹੁਤ ਉੱਤਰ ਰਿਹਾ ਨੀਚੇ, ਆਏ ਤਾਂ ਆਪਾਂ ਇੱਧਰਲੇ ਪਾਸੇ ਤੋਂ ਸੀਗੇ ਚੜ੍ਹ ਕੇ, ਤੇ ਇਹ ਗੇਟ ਤੋਂ ਹੀ ਨੀਚੇ ਨੀਚੇ ਆਪਾਂ ਟਰੈਕ ਕਰਿਆ ਸੀਗਾ ਸ਼ੁਰੂ। ਤੇ ਦੇਖਦੇ ਹਾਂ ਆਪਾਂ ਇੱਧਰ ਨੀਚੇ ਉਤਰ ਕੇ ਇੱਧਰ ਸਾਡੀ ਗੱਡੀ ਖੜੀ ਹੋਣੀ ਹੈ। ਆਓ ਸਾਹਮਣੇ ਖੜੀਆਂ ਜੀ ਆਪਣੀਆਂ ਗੱਡੀਆਂ, ਤੇ ਹੁਣ ਆਪਾਂ ਆਪਣੀ ਗੱਡੀਆਂ ਤੱਕ ਪਹੁੰਚਦੇ ਹੋਗੇ। ਗੱਡੀਆਂ 'ਚ ਬੈਠਦੇ ਹਾਂ, ਉਰੇ ਤੋਂ ਨਿਕਲਦੇ ਹਾਂ ਆਪਾਂ ਚੰਡੀਗੜ੍ਹ ਵੱਲ। ਆਹ ਦੇਖੋ ਜੀ, ਨੌਰਾ ਧਾਰ ਤੋਂ ਲੈ ਕੇ ਉਰੇ ਤੱਕ ਛੇ ਕਿਲੋਮੀਟਰ ਤੱਕ ਗੱਡੀ ਆ ਜਾਂਦੀ ਹੈ ਸਾਡੀ ਚੱਲ ਕੇ। ਤੇ ਉਹ ਜਿੱਥੇ ਹਰਪ੍ਰੀਤ ਆ ਰਹੀ ਆ ਉੱਪਰ, ਉੱਥੇ ਬਣਿਆ ਹੋਇਆ ਗੇਟ ਜਿਹੜਾ ਹੁਣੇ ਹੁਣੇ ਆਪਾਂ ਲੰਘ ਕੇ ਆਏ ਆ, ਜਿੱਥੇ ਭਾਲੂ ਤੇ ਤੇਂਦੂਆ ਲਗਾਇਆ ਹੋਇਆ ਸੀਗਾ।
ये देखो, ये चड्डी में खड़ा है गोलू।
ਲਓ ਜੀ, ਆਪਾਂ ਪਹੁੰਚ ਗਏ ਆਪਣੀ ਆਲਟੋ ਕੋਲ, ਪੀ ਬੀ ਬਾਰਾਂ ਐਲ ਇਕਵੰਜਾ ਇਕਤਾਲੀ। ਫਾਈਨਲੀ ਆਪਾਂ ਆਪਣਾ ਟਰੈਕ ਟਰੁਕ ਨਿਬੇੜ ਕੇ ਵਾਪਸ ਆ ਗਏ ਜੀ ਗੱਡੀਆਂ ਮੋਟਰਾਂ ਕਾਰਾਂ ਦੇ ਵਿੱਚ। ਹੁਣ ਉਰੇ ਤੋਂ ਆਪਾਂ ਗੱਡੀ 'ਚ ਬੈਠ ਕੇ ਚੱਲਦੇ ਹਾਂ ਜੀ ਆਪਣਾ ਵਾਪਸ।
ਘਰ ਨੂੰ ਚੱਲੇ ਹੁਣ ਅਸੀਂ। ਲਓ ਜੀ, ਇਹ ਹੁਣ ਸਾਡੇ ਜਾਣ ਦਾ ਸਫ਼ਰ ਹੋ ਰਿਹਾ ਏ। ਇਹ ਕੱਚਾ ਰਾਹ ਜਿਹੜਾ ਅਸੀਂ ਪਹਿਲਾਂ ਚੜ੍ਹ ਕੇ ਆਏ ਸੀਗੇ, ਹੁਣ ਨੀਚੇ ਉਤਰਨ ਲੱਗੇ ਹੋਏ ਆ ਤੇ ਹੁਣ ਚੱਲੇ ਆ ਅਸੀਂ ਆਪਣੇ ਘਰ ਨੂੰ। ਆਹ ਦੇਖੋ ਰਾਹ, ਦੇਖੋ ਤੁਸੀਂ ਕਿੰਨਾ ਆਫ ਰੋਡਿੰਗ ਹੈ ਇਹ ਸਾਰੀ। ਉਹ ਜਿਹੜੀ ਲਾਲ ਲਾਲ ਹੱਟ ਦਿਖ ਰਹੀ ਹੈ ਤੁਹਾਨੂੰ, ਉੱਥੇ ਬਾਈਕ ਵੀ ਜਾਂਦੀ ਦਿਖ ਰਹੀ ਹੋਊਗੀ। ਅਸੀਂ ਉੱਥੋਂ ਆਏ ਆ ਤੇ ਉੱਥੇ ਤੇ ਗੱਡੀ ਸਾਡੀ ਹੁਣ ਨੀਚੇ ਆਈ ਆ। ਲਾਸਟ ਪੁਆਇੰਟ ਇਹ ਆ ਗੱਡੀਆਂ ਖੜਾਉਣ ਦਾ। ਦੇਖੋ ਪਹਾੜ ਦੇ ਵਿੱਚ ਨੂੰ ਰਾਹ ਕੱਟ ਕੇ ਬਣਾਇਆ ਹੋਇਆ, ਵਿੱਚ ਨੂੰ ਕੱਟ ਕੇ। ਇੱਧਰ ਪਹਾੜ।
ਹੁਣ ਅਸੀਂ ਚੱਲੇ ਆਂ ਇਹ ਵਾਦੀਆਂ ਨੂੰ ਬਾਏ ਬਾਏ ਕਰਕੇ ਘਰਾਂ ਨੂੰ। ਉੱਪਰ ਚੜਨ ਨੂੰ ਨਾ ਇਹ ਪੰਜ ਸੱਤ ਕਿਲੋਮੀਟਰ ਦੀ ਆਫ ਰੋਡਿੰਗ ਹੈ, ਜਿਹੜੀ ਨੀਚੋਂ ਸ਼ਹਿਰ ਤੋਂ, ਕਿਹੜਾ ਪਿੰਡ ਹੈ?
ਨੌਰਾਧਾਰ।
ਨੌਰਾਧਾਰ। ਨੌਰਾਧਾਰ ਤੋਂ ਅਸੀਂ ਉੱਪਰ ਤੱਕ ਗਏ ਆ ਤੇ ਇਹ ਸਾਰੀ ਆਫ ਰੋਡਿੰਗ ਹੈ। ਦੇਖੋ ਕਿਵੇਂ ਪਹਾੜ ਕੱਟ ਕੱਟ ਕੇ ਇਹ ਸੜਕ ਬਣਾਈ ਹੋਈ ਆ। ਉਹ ਨੀਚੇ ਤੁਹਾਨੂੰ ਨੀਚੇ ਦਿਖ ਰਿਹਾ ਹੋਣਾ ਹੈ, ਉੱਥੇ ਅਸੀਂ ਨੀਚੇ ਨੂੰ ਹੋ ਕੇ ਜਾਣਾ ਹੈ ਸਾਰੀ ਆਫ ਰੋਡਿੰਗ ਕਰਕੇ। ਅੱਜ ਹੈਗਾ ਵੀਕਐਂਡ ਤੇ ਵੀਕਐਂਡ 'ਚ ਦੇਖੋ ਕਿੰਨੀਆਂ ਗੱਡੀਆਂ ਤੇ ਸਾਨੂੰ ਉੱਪਰ ਵੀ ਬਹੁਤ ਗੱਡੀਆਂ ਮਿਲੀਆਂ। ਬਹੁਤ ਸੰਗਤ ਆਈ ਹੋਈ ਹੈ ਦਰਸ਼ਨ ਕਰਨ ਮਹਾਦੇਵ ਦੇ ਉੱਪਰ ਮੰਦਿਰ 'ਚ। ਤੇ ਬਹੁਤ ਸਾਰੇ ਜਿਹੜੇ ਜਿਹੜੇ ਟਰੈਕ ਫਰੈਂਡਲੀ ਹੈ, ਜਿਵੇਂ ਸਾਨੂੰ ਟਰੈਕ ਕਰਨਾ ਪਸੰਦ ਹੈ, ਉਵੇਂ ਦੇ ਲੋਕ ਗਏ ਹੋਏ ਆ, ਕਈ ਗਏ ਹੋਏ ਆ ਸ਼ਰਧਾਲੂ। ਲਓ ਜੀ, ਅਸੀਂ ਪਹੁੰਚ ਗਏ ਆ ਪਿੰਡ ਨੌਰਾਧਾਰ। ਹੁਣ ਜਿਹੜੀ ਸਾਡੀ ਆਫ ਰੋਡਿੰਗ ਤੇ ਉਹ ਖਤਮ ਹੋ ਗਈ, ਹੁਣ ਆ ਜਾਣਾ ਮੇਨ ਰੋਡ। ਇਹ ਆ ਗਿਆ ਨੌਰਾਧਾਰ ਪਿੰਡ। ਇਹ ਆ ਗਿਆ ਜੀ ਰਾਜਗੜ੍ਹ ਸ਼ਹਿਰ, ਕਿਉਂਕਿ ਜਾਂਦੇ ਵੇ ਸਾਨੂੰ ਰਾਹ 'ਚ ਇਹੀ ਬੜਾ ਸ਼ਹਿਰ ਮਿਲਿਆ ਜਿਹੜਾ ਆਇਆ ਰਾਜਗੜ੍ਹ। ਤੇ ਪੰਪ ਵੀ ਸਾਨੂੰ ਇੱਥੇ ਮਿਲਿਆ, ਇੱਕ ਪੰਪ ਉੱਥੇ ਸੀਗਾ।
ਹੂੰ ਬੜੂ ਸਾਹਿਬ ਨੂੰ ਵੀ ਉਰੀ ਤੇ ਰਸਤਾ ਮੁੜਦਾ ਆ, ਦੇਖ ਪੱਚੀ ਕਿਲੋਮੀਟਰ।
ਹੂੰ ਹੂੰ ਆ ਦੇਖੋ ਜੀ, ਅਸੀਂ ਪਹੁੰਚ ਗਏ ਹਾਂ ਸੋਲਨ ਤੇ ਸਾਹਮਣੇ ਸੋਲਨ ਸ਼ਹਿਰ ਹੈ ਇਹ ਸਾਰਾ। ਡੇਢ ਵੱਜ ਗਿਆ ਤੇ ਅਸੀਂ ਦੋ ਢਾਈ ਵਜੇ ਤੱਕ ਘਰੇ ਪਹੁੰਚ ਪਹੁੰਚ ਜਾਂਗੇ। ਆ ਦੇਖੋ ਜੀ, ਸੋਲਨ ਸ਼ਹਿਰ ਕਿੰਨਾ ਸੋਹਣਾ ਲੱਗਦਾ।
ਇਹ ਆ ਗਈ ਜੀ ਬਰੋਗ ਟਨਲ।
ਲਓ ਜੀ, ਅਸੀਂ ਚੱਲੇ ਹੁਣ ਹਿਮਾਚਲ ਨੂੰ ਬਾਏ ਕਰਕੇ। ਹੁਣ ਚੱਲੇ ਅਸੀਂ, ਐਂਟਰੀ ਹੋ ਗਈ ਸਾਡੀ ਹਰਿਆਣੇ ਦੀ। Bye bye. ਹੁਣ ਐਂਟਰ ਹੋ ਗਏ ਅਸੀਂ ਹਰਿਆਣੇ। ਹਰਿਆਣੇ ਆ ਜੀ ਮੇਰੇ ਨਾਨਕੇ, ਕਮਲ ਨੈਣ ਸਿੰਘ ਦੇ ਨਾਨਕੇ। ਇਹ ਸਾਡੇ ਨਾਨਕੇ ਦਾ ਪ੍ਰਦੇਸ਼ ਹੈ ਹਰਿਆਣਾ। ਲਓ ਜੀ, ਅਸੀਂ ਪਹੁੰਚ ਗਏ ਪੰਚਕੂਲਾ ਤੇ ਸਾਹਮਣੇ ਕੂਣੀ ਸਾਹਿਬ ਗੁਰਦੁਆਰਾ ਆ ਗਿਆ ਪੰਚਕੂਲਾ ਦਾ। ਤੇ ਟਾਈਮ ਹੋ ਗਿਆ ਢਾਈ ਵੱਜ ਗਏ ਤੇ ਅਸੀਂ ਪੰਚਕੂਲਾ ਪਹੁੰਚ ਗਏ, ਇੱਥੇ ਕੂਣੀ ਸਾਹਿਬ ਗੁਰਦੁਆਰਾ।
ਤੇ ਇਹ ਵਾਲੀ ਪਹਾੜੀਆਂ ਹੈਗੀਆਂ ਜੀ ਸਾਡੇ ਇਲਾਕੇ ਦੀਆਂ, ਸ਼ਿਵਾਲਿਕ ਹਿਲਸ ਹੈਗੀਆਂ ਇਹ। ਤੇ ਸਾਡਾ ਇਲਾਕਾ ਸਾਰਾ ਸ਼ਿਵਾਲਿਕ ਦੀ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਏ। ਤੇ ਆਪਾਂ ਸ਼ਿਵਾਲਿਕ ਦੀਆਂ ਸਭ ਤੋਂ ਉੱਚੀ ਚੋਟੀ ਜਿਹੜੀ ਹੈਗੀ ਆ ਉਹ ਫਤਿਹ ਕਰਕੇ ਆਏ ਆ। ਵਾਹਿਗੁਰੂ ਮਹਾਰਾਜ ਨੇ ਕਿਰਪਾ ਕਰੀ ਹੈ। ਦੇਖ ਲਓ ਜੀ, ਹੁਣ ਆਪਾਂ ਆਪਣੇ ਇਲਾਕੇ 'ਚ ਪਹੁੰਚ ਗਏ। ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਆਪਣੇ ਪਿੰਡ ਵਿੱਚ ਤੇ ਸਮਾਨ ਸਮੂਨ ਸਾਰਾ ਤਾਰਨ ਲੱਗੇ ਹੋਏ ਆ। ਹੁਣ ਗੱਡੀ ਵਿੱਚੋਂ ਗੱਡੀ ਖਾਲੀ ਕਰਦੇ ਆ, ਗੱਡੀ ਨੂੰ ਰੈਸਟ ਦਵਾਉਂਦੇ ਆ ਤੇ ਘਰ ਚੱਲਦੇ ਆ ਹੁਣ ਆਪਾਂ।
I get like that.